ਇਬਾਦਤ ਦੀ ਭੂਆ ਕਿਉਂ ਨਹੀਂ ਆਈ, ਇਬਾਦਤ ਦੀ ਭੂਆ ਕਿਉਂ ਨਹੀਂ ਆਈ ਇਬਾਦਤ ਨੂੰ ਦੇਖਣ ਵਾਸਤੇ। ਭੂਆ ਨਾਲ ਕਰਦਾ ਮੈਂ ਲੜਾਈ ਤੇ ਭੂਆ ਕੀ ਲੈ ਕੇ ਆਈ, ਇਹ ਵੀ ਇਹ ਵੀ ਮੈਟਰ ਕਰਦਾ ਹੈ, ਹੈ ਨਾ?
ਵਕੀ
ਭੂਆ ਕਿਤੇ ਖਾਲੀ ਹੱਥ ਤਾਂ ਨਹੀਂ ਆ ਗਈ ਭਤੀਜੀ ਦੇਖਣ ਆਪਣੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੇਰਾ ਨਾਮ JEONA, ਤੁਸੀਂ ਦੇਖ ਰਹੇ ਹੋ the happiest couple. Happiest couple ਦੀ ਕਿਰਨ ਸੁੱਤੇ, ਇਹ ਅੱਜ ਆਪਣੀ ਇਬਾਦਤ ਤੋਂ ਪਰੇਸ਼ਾਨ ਹੋਏ ਪਏ ਨੇ।
ਹਮ।
ਪਰੇਸ਼ਾਨ ਹੋ
ਨਹੀਂ, ਪਰੇਸ਼ਾਨ ਥੋੜੀ ਆ।
ਤੁਸੀਂ? ਮੈਨੂੰ ਕਿਉਂ ਕਿਹਾ ਫਿਰ ਇਹ ਸੌਂਦੀ ਨਹੀਂ ਗੀ ਮੇਰੀ ਗੁੱਡੂ? ਕਹਿੰਦੇ ਅੱਜ ਸਾਰਾ ਦਿਨ ਇਹਨੇ ਇਹ ਸੁੱਤੀ ਨਹੀਂ। ਆਏ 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 ਸੋਹਣੀ ਜੀ, ਆਏ ਆਏ ਸੋਹਣਿਆ, ਸੁੱਤਾ ਨਹੀਂ ਅੱਜ। ਤੇ ਮੈਂ ਤਾਂ ਕਹਿੰਦੀ ਵਧੀਆ ਗੱਲ ਹੈ, ਜਿੱਦੇ ਨੇ ਜਾਗੀ ਰਾਤੀ ਸੋਏਗੀ, ਹਨਾ?
ਹਮ। ਰਾਤੀ ਵੀ ਤਾਂ ਜਾਗੀ ਸੀ ਅੱਜ ਰਾਤੀ ਤੇ
ਰਾਤੀ ਵੀ ਜਾਗੀ, ਇੰਨੀ ਨਹੀਂ ਜਾਗੀ ਬਟ ਜਾਗਦੀ ਰਹੀ ਏ। ਐ ਐ ਉੱਠਣਾ ਹੈ, ਉੱਠਣਾ ਹੈ।
ਗੂੜੀ ਨੀਂਦ ਨਹੀਂ ਲੈ ਰਹੀ।
ਤੁਸੀਂ ਸਾਰੇ ਬੜੇ ਜਣਿਆਂ ਨੇ ਕਮੈਂਟ ਕਰਕੇ ਕਿਹਾ ਸੀ ਵੀ ਇਬਾਦਤ ਦੀ ਭੂਆ ਕਿਉਂ ਨਹੀਂ ਆਈ, ਇਬਾਦਤ ਦੀ ਭੂਆ ਕਿਉਂ ਨਹੀਂ ਆਈ ਇਬਾਦਤ ਨੂੰ ਦੇਖਣ ਵਾਸਤੇ। ਉਹਦੇ ਪਿੱਛੇ ਇੱਕ ਕਾਰਨ ਸੀ ਤੇ ਅੱਜ ਇਬਾਦਤ ਦੀ ਭੂਆ ਆਈ ਹੈ ਇਬਾਦਤ ਨੂੰ ਮਿਲਣ, ਤੇ ਉਧਰ ਬੈਠੇ ਚਾਹ ਚੁ ਪੀ ਰਹੇ ਨੇ ਤੇ ਵੰਸ਼ ਵੀ ਆਇਆ ਨਾਲ। ਹੁਣ ਥੋੜ੍ਹਾ ਜਿਹਾ ਵਲੋਗ ਅੱਜ ਥੋੜ੍ਹਾ ਲੇਟ ਹੋ ਗਿਆ, ਮੈਨੂੰ ਸ਼ੂਟ ਵੀ ਨਹੀਂ ਕੀਤਾ, ਮੈਂ ਕੁਛ ਵੀ ਨਹੀਂ ਕੀਤਾ ਤੇ ਮੈਂ ਹੁਣ ਸ਼ੂਟ ਕਰਨ ਲੱਗਾ। ਤੇ ਇਬਾਦਤ ਦੀ ਭੂਆ ਨਾਲ ਤੁਹਾਨੂੰ ਮਿਲਾਉਂਦੇ ਹਾਂ। ਇਬਾਦਤ ਨੂੰ ਮਿਲਣ ਆਏ ਨੇ। ਵੈਸੇ ਤਾਂ ਮੈਂ ਬੜਾ ਨਾਰਾਜ਼ ਹਾਂ ਦੀਦੀ ਨਾਲ ਵੀ, ਹਨਾ, ਇੰਨਾ ਟਾਈਮ ਲਾਤਾ, ਬਟ ਉਹਦੀ ਵੀ ਮਜਬੂਰੀਆਂ ਸੀ ਕਿਉਂਕਿ ਦੀਦੀ ਵੀ ਬਿਮਾਰ ਸਨ, ਉਹਨਾਂ ਨੂੰ ਜ਼ੁਕਾਮ, ਖਾਂਸੀ, ਸਿਰ ਦਰਦ ਐਵੇਂ ਦਾ ਬੁਖਾਰ ਇਹ ਬਹੁਤ ਚੜ੍ਹਿਆ ਹੋਇਆ ਸੀ। ਔਰ ਜੇ ਬੁਖਾਰ ਦੇ ਵਿੱਚ ਉਹ ਆਉਂਦੇ, ਓਬਵੀਅਸਲੀ ਗੱਲ ਹੈ, ਤੇ ਇਬਾਦਤ ਨੂੰ ਇਨਫੈਕਸ਼ਨ ਹੋਣ ਦਾ ਖਤਰਾ ਸੀ। ਉਹ ਕਹਿੰਦੇ ਮੈਂ ਤਾਂ ਨਹੀਂ ਆ ਰਹੀ, ਇਨਫੈਕਸ਼ਨ ਹੋ ਸਕਦੀ ਹੈ ਇਬਾਦਤ ਨੂੰ, ਮੈਂ ਠੀਕ ਹੋ ਕੇ ਆਵਾਂਗੀ। ਹੁਣ ਦੀਦੀ ਕਹਿੰਦੇ ਮੈਂ ਠੀਕ ਸੀ, ਸੋਣਾ ਆ ਗਿਆ, ਮੈਨੂੰ ਆ ਰਹੀ ਨੀਂਦ ਕਿਉਂਕਿ ਰਾਤ ਨੂੰ ਇਬਾਦਤ ਸੌਣ ਨਹੀਂ ਦਿੰਦੀ। ਤੇ ਹੁਣ ਵੀ ਇਬਾਦਤ ਸੁੱਤੀ ਆ, ਦੇਖ ਚੂੰ ਚੂੰ ਕਰ ਰਹੀ ਹੈ ਪਿੱਛੇ, ਆਵਾਜ਼ਾਂ ਕੱਢ ਰਹੀ ਹੈ। ਹੈਂ ਪਾਪਾ, ਓਏ ਪਾਪਾ, ਮੈਂ ਜਾਗ ਗਿਆ ਪਾਪਾ, ਪਾਪਾ, ਓਏ ਓਏ ਪਾਪਾ ਜੀ।
ਉੱਠ।
ਚੱਕਦਾ ਖੜ ਜਾ, ਇਹਨੂੰ ਪਹਿਲਾਂ ਚੱਕ ਲਾਂ। ਇਬਾਦਤ ਤੋਂ ਕਿੰਨੀ ਵੱਡੀ ਹੈ ਪਰਮ ਤੂੰ?
ਦਸ ਇਅਰਸ।
ਦਸ ਇਅਰਸ। ਇਹ ਵੱਡੀ ਭੈਣ, ਉਹ ਛੋਟੀ ਭੈਣ। ਕਿੰਨਾ ਇਧਰ ਮੂੰਹ ਕਰ, ਇੰਨਾ ਇੰਨਾ ਜ਼ਿਆਦਾ ਕੌਣ ਸੌਂਦਾ ਹੈ?
ਇਹਨੂੰ ਲੰਮੇ ਪੈਂਦੇ ਸਾਰ ਨੀਂਦ ਆ ਜਾਂਦੀ ਆ।
ਹਨਾ? ਇਹ ਬਹੁਤ ਸੌਂਦੀ ਹੈ, ਬਹੁਤ ਜ਼ਿਆਦਾ ਸੌਂਦੀ ਹੈ।
ਹਨਾ। ਹੁਣ ਤੇ ਰੋਟੀ ਰਾਟੀ ਖਵਾ ਕੇ ਇਹਨੂੰ ਫੇਰ ਕਹਿ ਦੋਗੇ ਨਾ ਪਰਮ ਸੋਣਾ ਵਾ, ਇਹ ਸੌਂ ਜੂਗੀ।
ਪਰਮ ਕੀ ਗੱਲ ਹੈ ਬੇਟੇ? ਇੱਧਰ ਤਾਂ ਮੂੰਹ ਕਰ, ਘੁੰਮ ਜਰਾ ਇੱਧਰ, ਘੁੰਮ ਇੱਧਰ। ਹਾਂ ਕੀ ਗੱਲ, ਇੰਨਾ ਕਿਉਂ ਸੌਂਦੀ ਹੈ? ਅੱਜ ਤਾਂ ਤੂੰ ਉਹ ਨਹੀਂ ਕਰਕੇ ਆਈ, ਤੂੰ ਮੈਨੂੰ ਬਹਾਨਾ ਮਾਰਦੀ ਸੀ ਮੈਂ ਥੱਕੀ ਹੁੰਦੀ ਹਾਂ ਸਕੂਲ ਤੋਂ ਆ ਕੇ।
ਹੂੰ।
ਅੱਜ ਤਾਂ ਨੀ ਥੱਕੀ ਫੇਰ ਇੰਨਾ ਜ਼ਿਆਦਾ ਸੋਣਾ ਕਿ ਕਿਤੇ ਚਾਰ ਤੋਂ ਪੰਜ ਘੰਟੇ ਤਾਂ ਸੋ ਰਹੀ ਹੈ। ਹੂੰ, ਨੀਂਦ ਚੜੀ ਵੀ ਹਲੇ ਵੀ।
ਹੂੰ।
ਜਾ ਉੱਠ ਕੇ ਮੂੰਹ ਧੋ ਕੇ ਆ, ਚੱਲ ਉੱਠ ਜਾ, ਉੱਠ ਜਾ। ਇੰਨਾ ਨਹੀਂ ਸੋਣਾ ਬੇਟੇ, ਰੋਟੀ ਰੋਟੀ ਖਾਓ ਹੁਣ। ਉਧਰ ibadat kaur ਸੌਂਦੀ ਨਹੀਂ।
ਸਹੀ ਸਵਾਇਆ ਇਹਨੂੰ ਅੱਜ।
ਮੰਮੀ ਹਲੇ ਹੈਗੇ ਰਾਜਪੁਰੇ ਹੀ, ਮੰਮੀ ਅੱਜ ਆ ਜਾਣਗੇ ਸ਼ਾਮ ਨੂੰ। ਤੇ ਅਸੀਂ ਵੀ ਰਾਜਪੁਰੇ ਗਏ ਹੋਏ ਸੀ ਕਿਉਂਕਿ ਅੱਜ ਮਾਮਾ ਜੀ ਦਾ ਭੋਗ ਸੀ ਤੇ ਅੰਤਿਮ ਅਰਦਾਸ ਹੋਈ ਉਹਨਾਂ ਦੀ ਉੱਥੇ, ਤੇ ਮੰਮੀ ਨੇ ਸ਼ਾਮ ਨੂੰ ਆ ਜਾਣਾ। ਅਸੀਂ ਸਾਰੇ ਗਏ ਹੋਏ ਸੀ, ਕਿਰਨ ਤੇ ਭਾਬੀ ਘਰੇ ਸੀ ਇਬਾਦਤ ਦੇ ਨਾਲ ਤੇ ਬੱਚੇ ਵੀ ਘਰੇ ਸੀ। ਹੁਣ ਨਾ ਸਿਰ ਇੰਨਾ ਜ਼ਿਆਦਾ ਮੇਰਾ ਦੁੱਖ ਰਿਹਾ, ਪਤਾ ਨਹੀਂ ਸਿਰ ਕਿਉਂ ਦੁਖੀ ਜਾਂਦਾ, ਸਿਰ ਫਟ ਰਿਹਾ ਹੈਗਾ। ਔਰ ਅੱਜ ਧੁੰਦ, ਕੱਲ੍ਹ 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 ਪਰਸੋਂ ਹੈ ਨਾ ਪੱਚੀ ਤਰੀਕ, ਪੱਚੀ ਤਰੀਕ ਨੂੰ ਸਾਡੇ ਪਿੰਡ ਵਿੱਚ ਗੁਰੂ ਮਹਾਰਾਜ ਦੀ ਪਾਲਕੀ ਸਾਹਿਬ ਜਾਣੀ ਹੈ। ਉੱਥੇ ਲੰਗਰ ਹੋਣਾ ਸਾਡੇ ਪਿੰਡ ਦਾ ਪੱਚੀ, ਛੱਬੀ, ਸਤਾਈ ਸਭਾ ਦੇ ਕਰਕੇ। ਅਤੇ ਜਿਹੜੇ ਵੀ ਨੇੜੇ ਨੇੜੇ ਤੇੜੇ ਵਾਲੇ ਕੋਈ ਵੀਰ ਭੈਣ ਭੈਣ ਹੈਗੇ ਨੇ, ਪਿੰਡ ਸਾਡਾ ਕੌਲੀ ਹੈ ਜੀ, ਕੌਲੀ ਪਿੰਡ ਹਾਈਵੇ ਦੇ ਉੱਪਰ ਲੰਗਰ ਚੱਲੇਗਾ, ਜਸਦੇਵ ਸਿੰਘ ਸੰਧੂ ਕਾਲਜ ਦੇ ਬਿਲਕੁਲ ਉੱਪਰ ਮੋੜ ਦੇ ਉੱਪਰ ਸਾਡੇ ਪਿੰਡ ਦਾ ਲੰਗਰ ਹੁੰਦਾ ਵੀ। ਚੋ ਪੱਚੀ, ਛੱਬੀ, ਸਤਾਈ ਤਰੀਕ ਨੂੰ ਜ਼ਰੂਰ ਆਇਓ, ਉੱਥੇ ਲੰਗਰ ਛਕਿਓ, ਨਾਲ ਗੁਰੂ ਮਹਾਰਾਜ ਜੀ ਦਾ ਆਸ਼ ਆਸ਼ੀਰਵਾਦ ਲਿਓ, ਕਿਉਂਕਿ ਉੱਥੇ ਅਖੰਡ ਪਾਠ ਸਾਹਿਬ ਦਾ ਵੀ ਭੋਗ ਆਰੰਭ ਹੋਣਾ ਅਤੇ ਪਾਲਕੀ ਸਾਹਿਬ ਜਾਣੀ ਹੈ ਪਰਸੋਂ ਅਤੇ ਲੰਗਰ ਤਿੰਨ ਦਿਨ ਲੰਗਰ ਹੋਏਗਾ ਉੱਥੇ, ਅਤੇ ਜ਼ਰੂਰ ਆਓ, ਮਿਲਾਂਗੇ ਉੱਥੇ। ਹਾਂਜੀ ਤਾਈ ਜੀ, ਤੁਸੀਂ ਕਹਿੰਦੇ ਮੇਰੀ ਕੁੜੀ ਨੇ ਅੱਜ ਪਰੇਸ਼ਾਨ ਨਹੀਂ ਕੀਤਾ?
ਹਾਂਜੀ। ਨਹੀਂ ਕੀਤਾ, ਇੰਨਾ ਤਾਂ ਨਹੀਂ ਕੀਤਾ। ਕੀਤਾ ਕਿਨੂੰ? ਬਸ ਸੁੱਤੀ ਨਹੀਂ, ਮੈਂ ਤੁਹਾਨੂੰ ਇਹ ਤਾਂ ਕਹਿ ਰਹੀ ਹਾਂ ਸੁੱਤੀ ਨਹੀਂ।
ਤੇ ਆਹੀ ਤਾਂ ਪਰੇਸ਼ਾਨੀ ਹੁੰਦੀ, ਹੋਰ ਕਾਹਦੀ ਪਰੇਸ਼ਾਨੀ ਹੈ? ਹੋਰ ਕੀ ਹੁੰਦਾ? ਹੋਰ ਇਹਨੇ ਕਿ ਉੱਠ ਕੇ ਕਿਉਂ ਬੜਕਾਂ ਮਾਰਦੀਆਂ ਹੁੰਦੀਆਂ ਨੇ? ਭਾਬੀ ਹੁਣ ਸੁੱਤੀ ਹੈ ਨਾ।
ਹਲੇ ਤਾਂ ਆਰਾਮ ਨਾਲ ਸੁੱਤੀ ਵੀ ਹੈ ਨਾ। ਹਮ, ਚਲੋ ਵਧੀਆ, ਨਹੀਂ ਸੌਂਦੀ ਤਾਂ ਰਾਤੀ ਫਿਰ ਸੋ ਜਾਇਆ ਕਰੇਗੀ ਨਾ। ਹਮ।
ਲੋ ਜੀ, ਆ ਗਈ ਭੂਆ ਇਬਾਦਤ ਦੀ। ਐਨੇ ਸਬਸਕ੍ਰਾਈਬਰ ਵੀਰਾਂ ਨੇ ਉਲਾਂਭਾ ਦਿੱਤਾ, ਤੁਹਾਡੀ ਇਬਾਦਤ ਦੀ ਭੂਆ ਕਿਉਂ ਨਹੀਂ ਆਈ?
ਆਹੋ।
ਸਾਰੇ ਆ ਗਏ ਇਬਾਦਤ ਨੂੰ ਦੇਖਣ, ਇਬਾਦਤ ਦੀ ਭੂਆ ਨਹੀਂ ਆਈ। ਕੀ ਗੱਲ ਭੂਆ ਜੀ?
ਇਬਾਦਤ ਦੀ ਭੂਆ ਪਹਿਲਾਂ ਤਾਂ ਸਾਰਿਆਂ ਤੋਂ ਮਾਫੀ ਮੰਗਦੀ ਹੈ, ਇਬਾਦਤ ਤੋਂ ਵੀ।
ਹਾਂ ਹਾਂ
ਪਰ ਮੈਂ ਦੂਜੀ ਮੈਂ ਦੱਸਦੀ ਹਾਂ ਕਿ ਮੈਨੂੰ ਪ੍ਰੋਬਲਮ ਇਹ ਸੀ, ਇੱਕ ਤਾਂ ਮਹਿਕ ਦੇ ਪੇਪਰ ਚੱਲ ਰਹੇ ਸੀਗੇ ਤੇ ਮਹਿਕ ਪਲੱਸ ਟੂ ਕਰ ਰਹੀ ਹੈ, ਉਹਦੇ ਪ੍ਰੀ ਬੋਰਡ ਹੋ ਰਹੇ ਸੀ, ਪ੍ਰੀ ਬੋਰਡ ਵੀ ਹੋ ਰਹੇ ਸੀ, ਪਲੱਸ ਉਹਦੇ ਹੁਣ ਪ੍ਰੈਕਟੀਕਲ ਜਿਹੜੇ ਫਾਈਨਲ ਪ੍ਰੈਕਟੀਕਲ ਸੀ ਉਹ ਹੋ ਚੁੱਕੇ ਨੇ।
ਹੂੰ ਹੂੰ
ਤੇ ਦੂਸਰਾ ਮੇਰੀ ਆਪਣੀ ਤਬੀਅਤ ਠੀਕ ਨਹੀਂ ਸੀ, ਮੈਨੂੰ ਇਨਫੈਕਸ਼ਨ ਹੋਈ ਹੋਈ ਸੀ, ਜਿਸ ਕਰਕੇ ਇਬਾਦਤ ਔਰ ਕਿਰਨ ਨੂੰ ਵੀ ਹੋਣ ਦਾ ਡਰ ਸੀ।
ਹੂੰ
ਐਂਡ ਥਰਡ ਮੇਨ ਰੀਜ਼ਨ ਸੀਗਾ ਵੰਸ਼ ਪੰਜਾਬ ਓਲੰਪਿਕਸ ਵਿੱਚ ਵੰਸ਼ ਨੇ ਪਾਰਟੀਸਪੇਟ ਕੀਤਾ ਸੀ ਤੇ ਵੰਸ਼ ਉੱਥੇ ਗਿਆ ਹੋਇਆ ਸੀ।
ਉਹ ਤਾਂ ਪਹਿਲਾਂ ਗਿਆ ਹੋਇਆ ਸੀ ਨਾ।
ਹਾਂ, ਤੇ ਹੁਣ ਵੰਸ਼ ਦਾ ਚੱਲ ਰਿਹਾ ਨਾ, ਉਹ ਵੀ ਐਨੂਅਲ ਫੰਕਸ਼ਨ ਦੀ ਵੀ ਤਿਆਰੀ ਚੱਲ ਰਹੀ ਹੈ। ਉਹਨੂੰ ਪੱਚੀ ਤਰੀਕ ਨੂੰ ਕ੍ਰਿਸਮਸ ਦੀ, ਜਦ ਕਿ ਵਰਲਡ ਲੈਵਲ ਤੇ ਛੁੱਟੀ ਹੈ, ਵੰਸ਼ ਨੂੰ ਪੱਚੀ ਤਰੀਕ ਨੂੰ ਵੀ ਛੁੱਟੀ ਨਹੀਂ ਹੈਗੀ।
ਹੂੰ ਹੂੰ ਹੂੰ।
ਵੰਸ਼ ਦਾ ਸਕੂਲ ਵਿੱਚ ਪ੍ਰੈਕਟਿਸ ਸੈਸ਼ਨ ਹੈ, ਬਟ ਮੈਂ ਫਿਰ ਵੀ ਉਹਨਾਂ ਨੂੰ ਕਰਕੇ ਤੇ ਮੈਂ ਇਹਦੇ ਇਬਾਦਤ ਕਰਕੇ ਆਈ।
ਪਰ ਇਬਾਦਤ ਦੀ ਮੰਮੀ ਤੇ ਇਬਾਦਤ ਦੇ ਪਾਪਾ ਤਾਂ ਨਾਰਾਜ਼ ਨੇ, ਹਨਾ ਭਾਈ?
ਹੂੰ।
ਨਾਰਾਜ਼ ਹੈ ਨਾ ਕਿਰਨ?
ਵਾਓ।
ਬਿਲ
ਤੁਸੀਂ ਨਾਰਾਜ਼ ਹੋਈ ਜਾਓ, ਕੋਈ ਨਹੀਂ, ਮੇਰੀ ਇਬਾਦਤ ਨਾਰਾਜ਼ ਨਹੀਂ ਹੈਗੀ।
ਲੈ ਇਹਨੂੰ ਵਿਚਾਰੇ ਨੂੰ ਕੀ ਪਤਾ, ਇਹ ਤਾਂ ਜਦੋਂ ਵੱਡੀ ਹੋ ਗਈ, ਜਦੋਂ ਵੱਡੀ ਹੋ ਗਈ ਵੀਡੀਓਜ਼ ਦੇਖਿਆ ਕਰੇਗੀ ਨਾ,
ਉਹ ਨਹੀਂ, ਖੁਸ਼ ਹੋ ਰਹੀ ਸੀ, ਉਹ ਖੁਸ਼ ਹੋ ਰਹੀ ਸੀ।
ਫੇਰ ਸੋਚੂਗੀ।
ਇਹ ਕਹੇਗੀ ਇਹ ਮੇਰੀ ਭੂਆ ਬੜੀ ਖਰਾਬ ਸੀ ਹਨਾ, ਮੇਰੀ ਭੂਆ ਆਈ ਨਹੀਂ। ਪੱਚੀ ਕਿੰਨੇ ਤੇਈ ਦਿਨਾਂ ਬਾਅਦ ਮੇਰੀ ਭੂਆ ਆਈ ਜਦੋਂ ਮੈਂ ਹੋਈ ਹਾਂ।
ਜਦ ਕਿ ਭੂਆ ਨੂੰ ਤਾਂ ਪਹਿਲਾਂ ਪਾਉਂਦੇ ਪਹਿਲਾਂ ਹੀ ਆ ਜਾਣਾ ਚਾਹੀਦਾ ਸੀ, ਉੱਡੀ ਜਾਂਦੀ ਭੂਆ ਟਿਕ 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 ਕਰਦੀ, ਪਰ ਭੂਆ ਹਾਂ ਕੋਈ ਪ੍ਰੋਬਲਮ ਬਸ ਉਹ ਤਾਂ ਮੰਨ ਲਈ, ਉਹ ਮੰਨ ਲਈ ਇਨਫੈਕਸ਼ਨ ਦੂਰ ਹੋ ਗਈ ਫਿਰ ਉਸ ਤੋਂ ਬਾਅਦ।
ਭੂਆ ਦੀ ਪ੍ਰੋਬਲਮ ਇਹ ਸੀ ਨਾ, ਭੂਆ ਨੂੰ ਇਨਫੈਕਸ਼ਨ ਸੀਗੀ, ਇਹ ਤੁਹਾਨੂੰ ਵੀ ਪਤਾ ਹੈ। ਇਨਫੈਕਸ਼ਨ ਮੈਨੂੰ ਹੁਣ ਹਜੇ ਤੱਕ ਵੀ ਠੀਕ ਆ। ਮੈਂ ਹੁਣ ਮੰਡੇ ਨੂੰ ਕਰਵਾਇਆ, ਦੁਬਾਰਾ ਟੈਸਟ ਕਰਵਾਇਆ ਆਪਣਾ।
ਅੱਛਾ
ਮੇਰੀ ਜਿਹੜੀ ਸੀ ਆਰ ਪੀ ਹੁੰਦੀ ਹੈ ਨਾ, ਜਿਹੜੀ ਅੰਦਰੋਂ ਇਨਫੈਕਸ਼ਨ ਹੁੰਦੀ ਹੈ, ਜਦੋਂ ਕਫ ਕੋਲਡ ਮੈਨੂੰ ਬਹੁਤ ਜ਼ਿਆਦਾ ਸੀਗਾ ਤੇ ਉਹ ਬਹੁਤ ਜ਼ਿਆਦਾ ਸੀ, ਜਿੰਦਾ ਕੋਜ਼ ਜਿਹੜਾ ਸੀ ਆਰ ਪੀ ਵੱਧਦੀ ਸੀ ਨਾ, ਜਿਹੜਾ ਕਰੋਨਾ ਹੁੰਦਾ ਸੀਗਾ, ਉਹ ਜਦੋਂ ਹਾਈ ਲੈਵਲ ਤੇ ਹੋ ਜਾਂਦੀ ਸੀ ਉਸ ਬੰਦੇ ਨੂੰ ਕਰੋਨਾ ਹੋ ਜਾਂਦਾ ਸੀ। ਉਹ ਜਿਹੜੀ ਸੀ ਉਹ ਚੀਜ਼ ਮੇਰੇ ਹੋ ਰਹੀ ਸੀ, ਵੱਧ ਰਹੀ ਸੀ, ਆਹ ਪ੍ਰੋਬਲਮ ਸੀ।
ਹੁਣ ਠੀਕ ਹੈ ਫਿਰ?
ਹਾਂ, ਹੁਣ ਠੀਕ ਹੈ, ਤਾਂ ਹੀ ਤਾਂ ਮੈਂ ਆਈ ਹਾਂ।
ਇਹ ਕੁੜੀ ਮੇਰੇ ਵਰਗੀ ਹੈ ਕਿ ਕਿਰਨ ਵਰਗੀ ਹੈ?
ਮੇਰੇ ਵਰਗੀ ਹੈ।
ਅ, ਨਵੀਂ ਗੱਲ ਹੀ ਕੱਢ ਦਿੱਤੀ ਇਹਨੇ ਦੀਦੀ ਨੇ।
ਕੁੜੀਆਂ ਆਪਣੀ ਭੂਆ ਤੇ ਜਾਂਦੀਆਂ ਨੇ।
ਅੱਛਾ ਇਹ
ਇਹ ਤੁਹਾਡੀ ਦੋਨਾਂ ਵਰਗੀ ਹੈ।
ਮਿਕਸ ਜੀ ਆ।
ਹਮ, ਕਿਰਨ ਵਰਗੀ ਵੀ ਹੈ, ਸ਼ਿੱਪੀ ਵਰਗੀ ਵੀ ਹੈ।
ਹੂੰ।
ਸਿੱਪੀ ਕਹਿੰਦੇ ਹੁੰਦੇ ਆ, ਪੂਰਾ ਸਕੰਜਾ ਮੇਰਾ ਵਾ ਵਿੱਚ ਜਿਹੜਾ ਆ ਤੇਰਾ ਉਹ ਅਸੀਂ
ਮੈਂ ਕਿਹਾ ਮੈਂ ਕਿਹਾ ਜਿਹੜਾ ਆ ਫਰਮਾ ਜਿਹਾ ਬਣਿਆ ਹੋਇਆ ਨਾ ਮੂੰਹ ਦਾ, ਇਹ ਮੇਰਾ ਲੱਗਾ ਹੋਇਆ ਹੈ।
ਵਰਗੀ ਹੈ।
ਜਿਹੜੀ ਉਹ ਬੋਡੀ ਮੇਰੀ ਏ, ਅੱਖਾਂ ਨੱਕ ਨੂੰ ਕੋ ਤੁਹਾਡੇ ਨੇ।
ਨੱਕ
ਮੈਂ ਕਿਹਾ
ਆ ਮੱਥਾ ਵੀ ਆ ਥੋੜਾ ਜਿਹਾ।
ਨੋਜੀ ਹੈ ਬੜੀ।
ਥੋੜਾ ਜਿਹਾ ਮੱਥਾ ਵੀ ਮੇਰੇ ਵਰਗਾ ਹੋਇਆ ਕਿਉਂਕਿ ਉਹ ਫਰਮਾ ਮੇਰਾ ਹੈ।
ਨੋਜ਼ ਜਿਹੜੀ ਉਹ ਕਿਰਨ ਵਰਗੀ ਹੈ, ਹੈ ਜਿਹੜੇ ਹੱਥ ਨੇ, ਪੈਰ ਨੇ,
ਹੂੰ।
ਹੱਥ ਪੈਰ ਮੇਰੇ ਵਰਗੇ ਨੇ।
ਉਹ ਸ਼ਿੱਪੀ ਵਰਗੀ ਲੰਬੀ ਲੰਬੀ ਉਂਗਲਾਂ ਨੇ ਇਹਦੀਆਂ।
ਹਮ।
ਹੂੰ, ਨਾ ਲੰਬੀ ਹੋਏਗੀ ਮੇਰੀ ਕੁੜੀ।
ਪਰ ਇੱਕ ਗੱਲ ਦੱਸਾਂ, ਕਿਰਨ ਦਾ ਤਾਂ ਮੈਨੂੰ ਪਤਾ ਨਹੀਂ ਸੀ ਕਿਰਨ ਮੋਟੀ ਸੀ ਕਿ ਪਤਲੀ ਸੀ।
ਹਾਂ,
ਮੋਟੀ ਸੀ।
ਹੈ ਤੂੰ ਵੀ ਐਵੇਂ ਸੁਕੜੂ ਜਿਹਾ ਹੀ ਸੀਗਾ।
ਮੈਂ ਵੀ ਐਵੇਂ ਸੁੱਕਾ ਹੀ ਸੀ।
ਹੂੰ, ਤੂੰ ਵੀ ਸੁਕੜੂ ਜਿਹਾ ਹੀ ਸੀ।
ਮੈਂ ਮੋਟੀ ਸੀ।
ਬਾਬੇ ਮੇਰੇ ਤੇ ਗਈ ਕਿਰਨ ਇਹ ਕੁੜੀ।
ਤੂੰ ਸੁਕੜੂ ਜਿਹਾ ਸੀਗਾ ਤੇ ਬਬਲੂ ਮੋਟਾ ਸੀ, ਮੈਂ ਵੀ ਮੋਟੀ ਸੀ।
ਹੂੰ।
ਹੂੰ, ਤੁਸੀਂ ਵਾਲੇ ਵੀ ਮੋਟੇ ਹੋ।
ਅਸੀਂ ਆਈ ਮੋਟੇ ਨਹੀਂ, ਤੂੰ ਤਾਂ ਬਹੁਤ ਪਤਲਾ ਹੈ।
ਆਹੋ।
ਮੈਂ ਤਾਂ ਫਿਰ ਤੁਹਾਡੇ ਤੋਂ ਤਾਂ ਪਤਲਾ ਹੀ ਹਾਂ। ਆਹ ਹੂੰ
ਬਸ ਕਰ। ਜਦੋਂ ਇਹ ਤੁਸੀਂ ਕਿਹਾ ਨਾ ਵੀ ਇਹਦਾ ਈੜੀ ਨਿਕਲੀ ਹੈਗੀ ਵਲੋਗ ਦੇ ਉਹਦੇ ਵਿੱਚ, ਵਲੋਗ ਦੇ ਵਿੱਚ, ਮੇਰੇ ਦਿਮਾਗ 'ਚ ਉਦੋਂ ਨਾਮ ਆਇਆ ਸੀ, ਇੱਕ ਇਲਾਹੀ, ਇੱਕ ਇਬਾਦਤ।
ਹੂੰ
ਮੈਂ ਕਿਹਾ ਬਾਕੀ ਨਰਖਣਾ ਤਾਂ ਆਪਣੀ ਮਰਜ਼ੀ ਨਾਲ ਹੀ।
ਹਮ।
ਕਿੰਨਾ ਕਿੰਨਾ ਝੂਠ ਮਾਰਿਆ ਸੀ, ਕਿੰਨਾ ਝੂਠ
ਨਹੀਂ ਨਹੀਂ ਨਹੀਂ,
ਕਿਉਂ?
ਸ਼ਰੇਆਮ। ਦੱਸਿਆ ਕਿਉਂ ਨਹੀਂ WhatsApp ਤੇ, ਕਿਉਂ ਨਹੀਂ ਭੇਜਿਆ ਫਿਰ ਨਾਮ ਭੇਜਿਆ ਨਾ?
ਤੋ ਮੈਂ ਵਲੋਗ ਦੇਖਣ 'ਚ ਇੱਕ ਦਿਨ ਲੇਟ ਹੋ ਗਈ ਸੀਗੀ।
ਇਹ ਸਾਨੂੰ ਦੱਸਣਾ ਸੀ ਫਿਰ WhatsApp ਤੇ ਭੇਜਣਾ ਸੀ ਜੇ ਦਿਮਾਗ 'ਚ ਆਇਆ।
ਮੈਂ ਕਿਹਾ ਚਲੋ ਤੁਸੀਂ ਰੱਖ ਲਿਆ ਹੈ।
ਦੇਖਿਆ ਕਿੰਨਾ ਝੂਠ, ਸ਼ਰੇਆਮ ਝੂਠ।
ਤੂੰ ਤੂੰ ਤਾਂ ਲੜਾਈ ਕਰ ਲੈ ਤੂੰ ਹੁਣ ਤੂੰ ਹੁਣ ਲੜ ਤੂੰ ਲੜ- ਤੂੰ ਲੜਾਈ ਕਰਨੀ ਫਿਰ।
ਹੁਣ ਨੰਬਰ ਬਣਾਣੇ, ਜਿੰਨਾ ਮਰਜ਼ੀ ਨੰਬਰ ਬਣਾ ਲਓ ਆਪਣੇ। ਭਾਬੀ ਤਾਈ ਤਾਈ ਦੇਖੋ ਤਾਈ ਜੀ ਐਦਾਂ ਹੁੰਦਾ ਹੈ।
ਹਾਂਜੀ।
ਭਾਬੀ, ਤੂੰ ਮੇਰੇ ਵੱਲ ਨਾ।
ਕੀ ਮੈਂ ਕਿਸੇ ਵੱਲ ਨਹੀਂ ਆਈ, ਮੈਨੂੰ ਵਿੱਚ ਨਾ ਪਾਓ।
ਦੇਖਿਆ ਦੇਖਿਆ ਭਾਬੀ, ਜੇ ਭਾਬੀ ਇਹ ਨਾਮ ਆਇਆ ਹੁੰਦਾ ਦੀਦੀ ਦੇ ਦਿਮਾਗ 'ਚ, ਦੀਦੀ ਨੇ ਕਰਨਾ ਸੀ ਨਾ ਕੋਲ।
ਪਹਿਲਾਂ ਡਰ ਗਈ।
ਹਾਂ, ਦੱਸ ਦੇ, ਦੱਸ ਦੇ।
ਨਹੀਂ, ਤੁਸੀਂ ਮਹਿਕ ਨੂੰ ਪੁੱਛੋ, ਮੈਂ ਉਦੋਂ ਕਿਤੇ ਸੀ, ਆਪਣੀ ਗੱਲ ਨਹੀਂ ਹੋਈ ਨਾ ਉਦੋਂ।
ਸਾਨੂੰ ਤਾਂ, ਮੈਨੂੰ ਤਾਂ ਵੀਰ ਜੀ ਦਾ ਫੋਨ ਆਇਆ ਸੀਗਾ, ਕਹਿੰਦੇ ਭਾਬੀ ਐਵੇਂ ਐਵੇਂ ਕਰਕੇ ਆ।
ਹੂੰ। ਮੈਨੂੰ ਇਹਨੇ ਕਿਹੜਾ ਫੋਨ ਕੀਤਾ?
ਕਹਿੰਦੇ ਤੁਹਾ ਤੁਸੀਂ ਪਹਿਲਾਂ ਮੈਨੂੰ ਨਾਮ ਦੱਸੋ ਕੋਈ ਤੁਹਾਨੂੰ। ਮੈਂ ਕਿਹਾ ਮੇਰੇ ਹਜੇ ਤਾਂ ਕੋਈ ਆਂਦਾ ਨਹੀਂ, ਕਿਉਂਕਿ ਇੱਕੋ ਦਮ ਤਾਂ ਅਫਸਰ ਸੁਣਿਆ।
ਹੂੰ।
ਫਿਰ ਬਾਅਦ ਵਿੱਚ ਵੀਰ ਜੀ ਨੇ ਆਪ ਹੀ ਦੱਸ ਦਿੱਤਾ ਸੀ।
ਦੀਦੀ ਨੇ ਇਹ ਕਹਿੰਦੇ ਮੈਂ ਇਬਾਦਤ ਤੇ ਇਲਾਹੀ ਮੈਂ ਸੋਚਿਆ, ਇੱਕ ਵਾਰ ਨਹੀਂ WhatsApp ਕੀਤਾ। ਅਸੀਂ ਕੁਝ ਮੰਨ ਹੀ ਨਹੀਂ ਸਕਦੇ, ਅਸੀਂ ਮੰਨਦੇ ਹੀ ਨਹੀਂ ਇਸ, ਠੀਕ ਹੈ ਨਾ ਗਮ?
ਮੈਂ ਤੇਰੇ ਤੋਂ ਅਪਰੂਵਲ ਲੈਣੀ ਹੈ ਕਿਸੇ ਚੀਜ਼ ਦੀ?
ਅਸੀਂ ਨਹੀਂ ਮੰਨਦੇ ਭਾਈ।
ਮੈਂ ਨਹੀਂ ਨਹੀਂ ਬਣਾ
ਇਹ ਕਹਿੰਦਾ ਆਈ ਭੂਆ ਤੇਈ ਦਿਨਾਂ ਬਾਅਦ ਇਹ ਹਾਂ, ਤੇਈ ਦਿਨਾਂ ਬਾਅਦ ਆਈ ਭੂਆ, ਫਾਇਦਾ ਕੀ ਹੋਇਆ?
ਤੇਈ ਦਿਨਾਂ ਬਾਅਦ ਆਈ ਭੂਆ।
ਹੁਣ ਆ ਕੇ ਆਪਣਾ ਆਪਣਾ ਉਹ ਨੰਬਰ ਬਣਾ ਰਹੇ ਨੇ ਵੀ ਮੈਂ ਇਬਾਦਤ ਸੋਚ ਲਿਆ ਸੀ।
ਤੇ ਮੈਂ ਫਿਰ ਇਹ ਤਾਂ ਪਾਵਰ ਹੈਗੀ, ਭੂਆ ਦੀ ਪਾਵਰ ਤਾਂ ਹੈਗੀ ਏ।
ਅਸੀਂ ਕਿਵੇਂ ਮੰਨ ਲਈਏ? ਮਾ ਪਾਵਰ ਭੂਆ ਦੀ, ਇਹਨੂੰ ਪੁੱਛੋ। ਹਾਂ ਵੀ
ਅਸੀਂ ਹੁਣ ਸਾਡੇ ਅਸੀਂ ਹੁਣ ਪੰਜ ਜਣੀਆਂ ਹੋ ਗਈਆਂ ਵਾ, ਪੰਜ ਦੇ ਵਿੱਚ ਛੇ।
ਪੰਜ
ਭਾਬੀ, ਸਾਡੀ ਪਾਰਟੀ ਚ ਆਉਣਾ ਕਿ ਆਪਣੇ ਦਿਓਰ ਨਾਲ ਰਹਿਣਾ, ਦੱਸ ਦੇ। ਅਸੀਂ ਤੈਨੂੰ ਹੁਣੀ ਪੁੱਛ ਲੈਂਦੇ ਆ। ਕਿਰਨ, ਤੂੰ, ਮਹਿਕ, ਪਰਮ।
ਅੱਛਾ, ਕਿਰਨ ਵੀਰ ਜੀ ਵੱਲ ਨਹੀਂ ਹੁੰਦੇ?
ਨਾ, ਸਾਡੇ ਵਾਲੇ, ਸਾਡੀ ਪਾਰਟੀ ਦੀ ਹੈ। ਤੂੰ ਦੱਸਦਾ।
ਐਵੇਂ ਹੀ। ਅੱਜ ਕਿਰਨ ਕਿਰਨ ਅੱਖਾਂ ਬੰਦ ਕਰਕੇ ਮੈਂ ਕਿਰਨ ਨੂੰ ਪੁੱਛਾਂਗਾ, ਕਿਰਨ ਕਿਹਦੇ ਵੱਲ, ਮੇਰੇ ਵੱਲ ਕਿ ਦੀਦੀ ਵੱਲ?
ਕੀ? ਜਿੱਥੇ ਤੁਹਾਡੇ ਵੱਲ ਹੋਣਾ ਹੁੰਦਾ ਉੱਥੇ ਤੁਹਾਡੇ ਵੱਲ, ਜਿੱਥੇ ਉੱਧਰ ਹੋਣਾ ਉੱਧਰ।
ਹਾਂ, ਸਹੀ ਗੱਲ ਹੈ।
ਤੇ ਹੁਣ ਇਹਦੇ ਚ ਮੇਰੇ ਤੇ ਦੀਦੀ ਵਿੱਚੋਂ ਕਿਹਦੇ ਵੱਲੋਂ ਕਿਉਂ
ਕਿਹਦੇ ਵਿੱਚ? ਉਹ ਤੇ ਹੁਣ ਸਿਚੁਏਸ਼ਨ ਤੇ ਡਿਪੈਂਡ ਹੈ ਨਾ, ਜਿਹੜੀ ਸਾਡੀ ਸਿਚੁਏਸ਼ਨ ਆਊਗੀ ਆਪਾਂ ਫਿਰ ਉਦੋਂ ਕਰਾਂਗੇ ਨਾ।
ਉਹ ਸਾਡੀ ਪਾਰਟੀ ਵਾਲੇ ਦੇਖ
ਹਾਂ।
ਹੂੰ, ਸਹੀ ਗੱਲ ਹੈ।
ਲੈਣਾ, ਸਾਡੀ ਪਾਰਟੀ ਜ਼ਿਆਦਾ ਸਟਰੋਂਗ ਹੈ।
ਠੀਕ ਹੈ ਵੀਰ ਜੀ।
ਤੇ ਭਾਬੀ ਤੁਸੀਂ
ਮੈਂ ਵੀ ਉਹੀ ਕਹਿ ਰਹੀ ਹਾਂ, ਸੇਮ।
ਸੇਮ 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 ਹੁੰਦਾ, ਸੇਮ ਡਿਸੀਜਨ ਹੈ ਉਹਨਾਂ ਦਾ।
ਸਿਚੁਏਸ਼ਨ ਦੇ ਅਕੋਰਡਿੰਗ।
ਹੂੰ
ਹੂੰ।
ਸਭ ਮੇਰੀ ਕੁੜੀ ਤਾਂ ਮੇਰੇ ਵੱਲ ਏ,
ਉਹ ਬੂਆ ਵਾਲੀ ਹੋਣੀ ਹੈ,
ਚਾਚੂ,
ਐਵੇਂ ਬੂਆ ਵੱਲ ਹੋਏਗੀ।
ਛੱਡ ਦੇ।
ਤੁਸੀਂ ਜੀ ਮੇਰੀ ਤੁਸੀਂ ਮੇਰੀ ਪਾਰਟੀ ਤੇ ਚਲੋ ਖੇਡੀਏ।
ਹੂੰ ਮੇਰੀ ਪਾਰਟੀ ਚ
ਹਾਂ, ਇਹ ਮਸਾਜ।
ਤੂੰ ਫਿਰ ਲ- ਤੂੰ ਨਵੀਂ ਪਾਰਟੀ ਬਣਾਈ ਪਿਆ।
ਹਾਂ, ਤੂੰ ਮੇਰੀ ਮਸਾਜ ਨਹੀਂ ਕੀਤੀ, ਕੀ ਗੱਲ?
ਨਹੀਂ,
ਆਹੋ, ਮਸਾਜ।
ਕੋਈ ਕੋਈ ਕੀ ਕਹਿੰਦੇ ਨੇ,
ਉਹ ਮੈਂ ਕਿਹਾ ਘਰ ਵਾਲੇ ਮਸਾਜਰ ਆ।
ਆਹੋ, ਸੁਣਿਆ ਸੀ ਆ, ਪਤਾ ਨਹੀਂ ਕਿੱਥੋਂ ਗੱਲਾਂ
ਮਹਿੰਗੇ ਘਰ ਵਾਲਾ ਮਸਾਜਰ।
ਮੇਰੇ ਨਾਲ ਕੋਈ ਖੇਡ ਹੀ ਨਹੀਂ ਰਿਹਾ ਹੈਗਾ।
ਕੱਢਦਾ ਇਹ।
ਉਹ ਖੇਡਦੇ ਨੇ ਭਰਾ ਤੇਰੇ ਨਾਲ ਵੀ।
ਮੇਰੀ ਪਰ ਉਹ ਪਰਮ ਕਿੱਥੇ ਹੈ?
ਖੇਲੇ।
ਦੀਦੀ, ਮੈਨੂੰ ਨਹੀਂ ਪਤਾ।
ਉਧਰ ਜਾ ਕੇ ਸੌਂ ਤਾਂ ਨਹੀਂ ਗਈ ਫਿਰ?
ਹਾਂ, ਸੋ ਗਈ ਹੋਣੀ ਮੈਨੂੰ ਲੱਗਦਾ।
ਹਾਏ, ਉਹਨੂੰ
ਉਹ ਬੜੀ ਆਲਸੀ, ਉਠਾ ਕੇ ਲਿਆਓ ਉਹਨੂੰ, ਉਠਾ ਕੇ ਲਿਆਓ ਓਏ।
ਉਹ ਇੱਥੋਂ ਸੌ ਨਾਲੇ ਇੰਨਾ
ਉਹਨੂੰ ਉਠਾ ਕੇ ਲਿਆਓ। ਉਹ ਚਾਰ ਘੰਟੇ ਸੋ ਕੇ ਉੱਠੀ ਏ।
ਨਹੀਂ, ਕੁਛ ਨਹੀਂ ਕਹਿਣਾ, ਸਿਰਫ ਕਹਿਣਾ ਚਾਚੂ ਬੁਲਾ ਰਹੇ ਨੇ।
ਸੌਂਦੀ ਆ ਨਾ, ਉਹ ਬਹੁਤ ਜ਼ਿਆਦਾ ਸੌਂਦੀ ਆ।
ਪਾਪਾ ਫੋਨ ਕਰ ਰਹੀ ਆ।
ਕਿ ਹੁਣੇ ਆਓ, ਹੁਣੇ ਇਸੇ ਟਾਈਮ ਆ ਕੇ।
ਮੈਂ ਨਹੀਂ ਸੁੱਤੀ।
ਕੀ ਕਰ ਰਹੀ ਸੀ ਉੱਥੇ?
ਮੈਂ ਆਪਣੀ ਸਾਇੰਸ ਦੀ ਵਰਕਸ਼ੀਟ ਬਣਾ ਵਰਕਸ਼ੀਟ ਉਹਦੀ ਇੰਗਲਿਸ਼ ਲੈਂਗੁਏਜ ਦੀ ਆਈ ਤੇ ਮੈਂ ਸਾਇੰਸ ਦੀ ਬਣਾ ਰਹੀ ਸੀ। ਵੇਖ ਲਓ ਮੈਂ।
ਉਹ ਸੁੱਤੀ ਵੀ ਸੀ ਇਹ?
ਹੂੰ।
ਨਹੀਂ ਸੁੱਤੀ ਸੀ। ਕੀ ਕਰ ਰਹੀ ਸੀ?
ਨਹੀਂ, ਟੇਬਲ ਤੇ ਬੈਠ ਕੇ ਕੁਝ ਲਿਖੀ ਜਾ ਰਹੀ ਸੀ।
ਮੈਂ ਟਿਕ ਕਰ ਰਹੀ ਸੀ।
ਕਿ ਕੰਮ ਕਰ ਰਹੀ ਸੀ।
ਕੁਛ ਲਿਖੀ ਜਾ ਰਹੀ ਸੀ।
ਦੀਦੀ ਆਪਣਾ ਕੰਮ ਕਰ ਰਹੇ ਸੀ ਨਾ, ਸਕੂਲ ਵਾਲਾ ਵਰਕ ਕਰ ਰਹੇ ਸੀ।
ਅਹ ਮੈਂ ਬੁੱਕ ਨਹੀਂ ਦੇਖੀ।
ਬੁੱਕ ਨਹੀਂ ਦੇਖੀ?
ਲਿਖੀ ਜਾ ਰਹੀ ਸੀ।
ਸਾਇੰਸ ਦੀ ਬੁੱਕ ਹੈ।
ਹੂੰ।
ਔਰ ਮਹਿੰਗੇ ਘਰ ਵਾਲੇ ਮਸਾਜਰ ਆ, ਇੱਧਰ ਆ, ਮੇਰੀ ਮਸਾਜ ਤਾਂ ਕਰ ਮੇਰੇ ਹੈ।
ਹਾਂਜੀ।
ਮੈਨੂ ਤਾਂ ਦਿਖਾ ਕੇ ਮੈਂ ਫ੍ਰੀ ਕਰੇਗਾ।
ਬੋਈ ਨਹੀਂ। ਮੈਨਿਊ ਕਿੱਥੇ ਤੇਰਾ?
ਇੱਥੇ ਕਿੱਥੇ ਸੀਗਾ?
ਮੈਨੂ
ਇੱਕੋ ਕਾਰਡ ਬਣਾਇਆ, ਕਾਰਡ ਜ਼ਿਆਦਾ ਬਣਾਈ ਦੇ ਹੁੰਦੇ ਨੇ ਮੈਨਿਊ ਦੇ।
ਮੈਨੂ ਉੜ ਗਿਆ ਹੋਣਾ।
ਉਹ ਨਹੀਂ ਹੈਗਾ ਇਹ, ਉਹ ਪਿੱਛੇ ਉਧਰ ਪਿਆ।
ਚੱਲ ਬੋਲ ਕੇ ਦੱਸ ਦੇ।
ਚੱਲ ਇੱਧਰ ਆ ਕੇ ਮਸਾਜ ਰੇਟ ਦੱਸ ਤੇ ਮੈਨੂੰ ਆਫਰ ਕਿਚ ਕੀ ਦੇਂਗਾ? ਮੈਂ ਅੱਜ ਫਸਟ ਟਾਈਮ ਆਈ ਹਾਂ ਤੇਰੇ ਕੋਲ।
ਪੰਜਾਹ ਰੁਪਏ ਦੀ ਮਸਾਜ ਹੁੰਦੀ ਹੈ, ਪਰ ਤੈਨੂੰ ਤੇ ਚਾਲੀ ਰੁਪਏ ਦੀ ਲੱਗ ਜੂਗੀ ਭੂਆ। ਉਹਦੇ ਮੈਂ ਇੱਥੇ ਵੀ ਮਸਾਜ ਦਾ ਕਾਰਡ ਚੱਕ ਕੇ ਆ ਗਿਆ, ਵੇਖ, ਆਪਣੇ ਬਿਜ਼ਨਸ ਕਰਨ ਵਾਸਤੇ।
ਤੇ ਆ ਜਿਹੜੀ ਲੈਗ ਮਸਾਜ
ਦੇਖਿਆ ਭਾਬੀ, ਆਪਣਾ ਮੁੰਡਾ
ਛੱਡੋਗੇ ਥੋੜੇ ਕਿ।
ਇਹ ਵੀਹ ਵੀਹ ਰੁਪੀਸ
ਕਿਸੇ ਨੂੰ ਨਹੀਂ ਬਖਸ਼ ਰਿਹਾ, ਪਰ ਕਰਦਾ ਹੈ ਨਹੀਂ ਮਸਾਜ ਚੱਕ ਢੰਗ ਨਾਲ। ਮੈਂ ਤਾਂ ਪ੍ਰਮੋਸ਼ਨ ਕਰਦਾ ਵੀ ਇਹ ਦੋ ਮਿੰਟ ਮਸਾਜ ਕਰਦਾ, ਹਟ ਜਾਂਦਾ। ਉਹ ਵੀ ਉਹ ਵੀ ਚੰਗੀ ਤਰ੍ਹਾਂ ਨਹੀਂ ਕਰਦਾ, ਫਿਰ ਪੈਸੇ ਪੂਰੇ ਮੰਗਦਾ ਬੰਦਾ। ਭਾਈ ਮੈਂ ਕੰਜ਼ਿਊਮਰ ਕੋਰਟ 'ਚ ਤੇਰੇ ਤੇ ਕੇਸ ਕਰ ਦੇਣਾ ਵੀ ਤੂੰ ਆਪਣੀ ਸਰਵਿਸਾਂ ਚੰਗੀ ਤਰ੍ਹਾਂ ਨਹੀਂ ਦੇ ਰਿਹਾ, ਦੁਕਾਨਦਾਰੀ ਚੰਗੀ ਤਰ੍ਹਾਂ ਨਹੀਂ ਚਲਾ ਰਿਹਾ।
ਹੋਏ ਹੁਣ।
ਉਹਨੇ ਸੌ ਦੋ ਸੌ ਕਮਾਇਆ, ਉਹ ਦੇਣਾ ਪੈਣਾ।
ਨਾਲੇ ਨਾਲੇ
ਉਸ ਉਸ ਤੋਂ ਜ਼ਿਆਦਾ ਤੇਰਾ ਵਕੀਲਾਂ ਦੇ ਕੇਸ ਤੇ ਖਰਚਾ ਲੱਗ ਜਾਏਗਾ।
ਨਾਲੇ ਇਹਦੀ ਏਜ ਵੀ ਤਾਂ ਦੇਖੋ ਨਾ, ਦਸ ਸਾਲ ਤੋਂ ਵੀ ਥੱਲੇ ਹੈ।
ਹੂੰ, ਦਸ ਸਾਲ ਤੋਂ ਥੱਲੇ ਬੰਦਾ ਕੰਮ ਕੰਮ ਹੀ ਨਹੀਂ ਕਰ ਸਕਦਾ।
ਹਾਂ।
ਪਰ ਨਹੀਂ, ਲੇਬਰ ਨਹੀਂ ਕਰ ਸਕਦਾ, ਐਂਟਰਪ੍ਰੈਨਰ ਤਾਂ ਬਣ ਸਕਦਾ।
ਹੂੰ ਚੌਦਾਂ।
ਚੌਦਾਂ ਸਾਲ ਦਾ ਬੱਚੇ ਤੋਂ ਯਾਰ ਤੂੰ ਇਹ ਕੀ ਕਰਾ ਰਿਹਾ ਹੈ?
ਐਂਟਰਪ੍ਰੈਨਿਓਰ ਆ ਗਿਆ ਮੈਂ ਮੈਂ ਮਸਾਜ ਸੈਂਟਰ ਖੋਲ੍ਹਿਆ ਆਪਣਾ।
ਹਮ।
ਪਰ ਬਾਈ ਗੱਲ ਸੁਣ ਉਸਤਾਦ, ਪਰ ਤੂੰ ਕੰਮ ਕੰਮ ਨਹੀਂ ਸਹੀ ਕਰਦਾ, ਜ਼ਿਆਦਾ ਸਿੱਖ ਮਸਾਜ ਪਹਿਲਾਂ ਜਾ ਕੇ।
हाँ जी।
ਹਾਂ, ਦੇਖੀ, ਹੈਂਡ ਮਸਾਜ ਦਿੱਤੀ ਤੇ ਸੱਤਰ ਰੁਪਏ ਦੀ।
ਉਸ ਜ਼ਿਆਦਾ।
ਕਾਕੀ, ਇਹ ਤੈਨੂੰ ਕਿਹਨੇ ਬਣਾ ਕੇ ਦਿੱਤਾ? ਖੁਦ ਬਣਾਇਆ ਕਿ ਦੀਦੀ ਨੇ ਬਣਾਇਆ?
ਦੀਦੀ ਦੀਦੀ।
ਇਹ ਦੀਦੀ ਨੇ ਦੱਸਿਆ ਵੀ ਇੰਨੇ ਪੈਸੇ ਰੱਖ ਲਾ- ਰੱਖ ਕੇ ਦੇ।
ਪੈਸੇ ਵੀ ਊਟ ਪਟਾਂਗ 'ਚ ਰੱਖੀ ਫਿਰਦੇ ਆਪਣੀ ਮਰਜ਼ੀ,
ਹੂੰ
ਤੀਹ, ਚਾਲੀ, ਵੀਹ, ਸੱਤਰ, ਸੌ।
ਕਿੱਥੇ ਜਿੱਥੇ ਦਿਲ ਲੱਗਿਆ ਉੱਥੇ ਲਾਤਾ। ਮੈਂ ਘੰਟਾ ਕੁ ਆਰਾਮ ਆਰਾਮ ਕਰਨਾ ਯਾਰ, ਮੈਨੂੰ ਨੀਂਦ ਆ ਰਹੀ ਹੈ।
ਨਹੀਂ ਹੈ।
ਹੂੰ।
ਚਲੋ ਦੋਸਤੋ, ਭੂਆ ਆਈ ਏ ਮਸਾਂ ਹੀ, ਭੂਆ ਨਾਲ ਕਰਦਾ ਮੈਂ ਲੜਾਈ, ਤੇ ਭੂਆ ਕੀ ਲੈ ਕੇ ਆਈ ਇਹ ਵੀ ਇਹ ਵੀ ਮੈਟਰ ਕਰਦਾ ਹੈ ਹੈ ਨਾ?
ਵਕੀ ਲੈ।
ਭੂਆ ਕਿਤੇ ਖਾਲੀ ਹੱਥ ਤਾਂ ਨਹੀਂ ਆ ਗਈ ਭਤੀਜੀ ਦੇਖਣ ਆਪਣੀ, ਹੈ ਕਿਰਨ?
ਆਹੋ।
ਕੀ ਸ਼ਗਨ ਪਾਇਆ ਮੇਰੀ ਕੁੜੀ ਨੂੰ ਹੈ?
ਫੁੱਫੜ ਨੇ ਤੇ ਪਾਤਾ, ਭੂਆ ਨੇ ਨੀ ਪਾਇਆ।
ਫੁੱਫੜ ਨੇ ਤਾਂ ਚਲੋ ਪਾਤਾ, ਭੂਆ ਨੇ
ਇਕੱਠੇ ਪਾਇਆ ਸੀ।
ਐਵੇਂ।
ਉਹ ਤੁਹਾਡੀ ਦੀ ਫਿਰ ਤਾਂ ਬੜਾ ਘੱਟ ਸ਼ਗਨ ਪਾਇਆ ਇਹਨਾਂ ਨੇ, ਬੜੀ ਮਾੜੀ ਗੱਲ ਹੈ ਫਿਰ ਤਾਂ ਹੈ।
ਫੁੱਫੜ ਨੇ ਆਪਣੇ ਬਟੂਏ ਚ ਕੱਢ ਕੇ ਪਾਇਆ, ਭੂਆ ਨੇ ਆਪਣੇ ਬਟੂਆ ਨੀ ਹਿਲਾਇਆ।
ਹਾਂ, ਫਿਰ ਫੁੱਫੜ ਨੇ ਪਾਇਆ,
ਫੜ ਨੂੰ ਤਾਂ ਮੈਂ ਹੀ ਦਿੱਤੇ ਨੇ ਨਾ ਫਿਰ।
ਐਵੇਂ ਕਿਤੇ ਫੁ- ਫੁੱਫੜ ਨੂੰ ਦਿੱਤੇ ਨੇ, ਫੁੱਫੜ ਨੇ ਸ਼ਗਨ ਪਾਇਆ, ਭੂਆ ਭੂਆ ਕੀ ਲੈ ਕੇ ਆਈ? ਬਾਅਦ ਦੇਖ ਲੈ ਭੂਆ ਕੰਜੂਸ ਭੂਆ ਹੈ ਕਿਰਨ,
ਉੱਠ ਗਈ, ਉੱਠ ਗਈ, ਉੱਠ ਗਈ।
ਭੂਆ ਲੋਹੜੀ ਤੇ ਲੈ ਗਈ।
ਆਹਾ।
ਉਹ ਕਹਿੰਦੀ ਮੇਰੀ ਭੂਆ ਨੂੰ ਕੁਛ ਨਹੀਂ ਬੋਲਣਾ। ਉਹ ਕੁੜੀ ਉਦੋਂ ਹੀ ਆਵਾਜ਼ ਦਿੰਦੀ, ਜਦੋਂ ਤੂੰ ਬੋਲਦਾ ਨਾ ਕੁੜੀ ਉਦੋਂ ਹੀ ਆਵਾਜ਼ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੇਰੀ ਭੂਆ ਨੂੰ ਕੁਛ ਨਹੀਂ ਬੋਲਣਾ। ਉਹ ਹੁਣੀ ਮੇਰੀ ਫੇਵਰ ਚ ਬੋਲ ਗਈ ਹੈ।
ਐਵੇਂ ਹੀ ਦੇਖ ਭੂਆ ਤੇਰੀ। ਉੱਠ ਉੱਠ ਜਾ, ਉੱਠ ਜਾ, ਉੱਠ ਜਾ।
ਉਹ ਦੇਖੋ, ਉਹ ਦੇਖੋ, ਉਹ ਦੇਖੋ। ਦੇਖ ਲੈ ਭਾਬੀ, ਸਹੀ ਕਹਿ ਰਹੀ ਹੈ ਨਾ ਮੈਂ?
ਇਹਨੂੰ ਖੜੀ, ਇਹਨੂੰ ਵੱਡੀ ਤਾਂ ਲੈਣ ਦੇ।
ਇਬਾਦਤ, ਉਹ ਦੇਖ ਲੈ, ਕਹਿੰਦੀ ਉਹ ਦੇਖੋ, ਉਹ ਦੇਖੋ, ਉਹ ਦੇਖੋ, ਮੂੰਹ ਦੇਖ ਲੈ।
ਉਹ ਉੱਠ ਗਈ ਇਬਾਦਤ, ਸੋ ਜਾ।
ਹੌਲੀ ਹੌਲੀ ਚਲ।
ਚਲੋ ਮੈਂ ਭੂਆ ਨਾਲ ਲੜਦਾ ਤੇ ਮਿਲਦੇ ਆ ਤੁਹਾਨੂੰ ਕੱਲ, ਦਿਓ ਇਜਾਜ਼ਤ, ਬਾਏ ਬਾਏ।
Bye bye.
ਦੀਦੀ।